Sat Shri Akal. ਕੀ ਹਾਲ ਚਾਲ ਆ ਤੁਹਾਡੇ ਸਭ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ। ਤੇ ਅੱਜ ਮੈਂ ਕੋਈ ਬਲੌਗਿੰਗ ਕੋਈ ਬਲੌਗ ਨਹੀਂ ਬਣਾਇਆ ਤੇ ਅੱਜ ਆਪਾਂ ਤੁਹਾਡੇ ਨਾਲ ਕੁਛ ਕੁ ਗੱਲਾਂ ਕਰਾਂਗੇ। ਮੇਰਾ ਮਤਲਬ ਜੀ ਕਰ ਰਿਹਾ ਸੀ ਕਿ ਆਪਣੀ YouTube family ਨਾਲ ਗੱਲਾਂ ਕਰਨੀਆਂ ਚਾਹੀਦੀਆਂ ਕਦੇ ਕਦੇ ਆਪਾਂ ਨੂੰ, ਕਿਉਂਕਿ ਇਹ ਵੀ ਇੱਕ ਆਪਣੀ ਫੈਮਿਲੀ, ਸਭ ਤੋਂ ਜ਼ਰੂਰੀ ਫੈਮਿਲੀ YouTube ਹੁੰਦੀ ਹੈ। ਜਦੋਂ ਤੁਸੀਂ ਸਹੀ ਸਹੀ ਤਰੀਕੇ ਨਾਲ, ਅੱਛੇ ਢੰਗ ਨਾਲ ਕੰਮ ਕਰਦੇ ਹੋ, ਹੈ ਨਾ, ਸਾਫ਼ ਸੁਥਰਾ ਕੰਮ ਕਰਦੇ ਹੋ, ਤਾਂ ਉਹਨੂੰ ਆਪਣਾ ਪਰਿਵਾਰ ਮੰਨਦੇ ਹੋ, ਹੈ ਨਾ, ਉਸ ਮੈਂਬਰਾਂ ਨੂੰ। ਅਤੇ ਮੈਂ ਜਿਵੇਂ ਤੁਹਾਨੂੰ ਪਤਾ ਹੀ ਹੈ, ਮੈਂ ਪਿੰਡ ਗਈ ਹੋਈ ਸੀ, ਮੈਂ ਆ ਗਈ ਸੀ। ਆਉਣ ਤੋਂ ਬਾਅਦ ਮੇਰੀ ਇੱਥੇ ਆ ਕੇ ਥੋੜ੍ਹੀ ਤਬੀਅਤ ਖਰਾਬ ਹੋ ਗਈ ਵੀ, ਅਤੇ ਉਹਦਾ ਕਰਕੇ ਥੋੜ੍ਹੀ ਦੋ ਤਿੰਨ ਦਿਨ ਮੇਰੀ ਤਬੀਅਤ ਠੀਕ ਨਹੀਂ ਸੀਗੀ, ਮਤਲਬ ਤਕਲੀਫ ਜਿਹੀ ਰਹੀ। ਅਤੇ ਅੱਜ ਮੈਨੂੰ ਥੋੜ੍ਹਾ ਜਿਹਾ ਮੈਂ ਠੀਕ ਰਹੀ। ਉਸ ਇੱਕ ਦਿਨ ਮੈਂ ਆ ਕੇ ਫੇਸ ਪੈਕ ਵਾਲੀ ਵੀਡੀਓ ਬਣਾਤੀ ਸੀਗੀ ਅਤੇ ਉਸ ਤੋਂ ਬਾਅਦ ਤਾਂ ਮੈਂ ਜਮਾਂ ਹੀ ਮਤਲਬ ਜੀਅ ਨਹੀਂ ਕਰਦਾ ਸੀ ਉੱਠਣ ਨੂੰ ਵੀ ਨਹੀਂ, ਕੁਛ ਵੀ ਕਰਨ ਨੂੰ ਜੀਅ ਨਹੀਂ ਕਰਦਾ ਸੀ। ਮੈਂ ਜਿਵੇਂ ਤਿਵੇਂ ਕੰਮ ਕਰ ਲੈਂਦੀ ਸੀਗੀ। ਅਤੇ ਅੱਜ ਵੀ ਮੈਨੂੰ ਸੁਬਾਹ ਥੋੜ੍ਹਾ ਲੱਗ ਰਿਹਾ ਸੀ, ਬਟ ਹੁਣ ਸਹੀ ਆ, ਅੱਜ ਠੀਕ ਆ। ਅਤੇ ਫਿਰ ਮੈਂ ਸੋਚਿਆ ਵੀ ਆਪਾਂ ਪਿੰਡ ਗਏ ਹਾਂ ਅਤੇ ਕਿਉਂ ਨਾ ਆਪਣੀ ਫੈਮਿਲੀ ਨਾਲ ਉਸ ਤੋਂ ਬਾਅਦ ਆ ਕੇ ਗੱਲਾਂ ਕੀਤੀਆਂ ਜਾਣ। ਕਹਿੰਦੇ ਹੈ ਨਾ ਵੀ ਧੀਆਂ ਦਾ ਇੱਕ ਪੇਕੇ ਘਰ ਇੱਕ ਸਕੂਨ ਵਾਲਾ ਘਰ ਹੁੰਦਾ, ਹੈ ਨਾ, ਵੀ ਮਤਲਬ ਜਿੱਥੇ ਜਾ ਕੇ ਆਪਾਂ ਨੂੰ ਸਕੂਨ ਮਿਲਦਾ, ਉੱਥੇ ਵੀ ਆਪਾਂ ਲੈਣ ਦੇ ਭੁੱਖੇ ਨਹੀਂ ਹੁੰਦੇ ਹੈਗੇ, ਹੈ ਨਾ। ਉਹਨਾਂ ਤੋਂ ਵੀ ਕੁਛ ਲੈਣਾ ਆਪਾਂ ਜਾਂ ਲੈਣ ਜਾਂਦੇ ਹਾਂ, ਜਾਂ ਆਪਾਂ ਮਤਲਬ ਉੱਥੇ ਆਪਣੀ ਚੌਧਰਗਿਰੀ ਕਰਨ ਜਾਂਦੇ ਹਾਂ, ਨਹੀਂ, ਪਰ ਪਤਾ ਨਹੀਂ ਕਿਉਂ ਉੱਥੇ ਜਾ ਕੇ ਉਹਨਾਂ ਦੇ ਹੱਸਦੇ ਚਿਹਰੇ ਦੇਖ ਕੇ, ਉਹਨਾਂ ਨੂੰ ਮਤਲਬ ਮਿਲ ਕੇ ਸਾਰੇ ਪਰਿਵਾਰ ਨੂੰ, ਹੈ ਨਾ, ਉੱਥੇ ਜਾ ਕੇ ਇੱਕ ਵੱਖਰਾ ਸਕੂਨ ਮਿਲਦਾ। ਆਪਾਂ ਉੱਥੋਂ ਦੇ ਜੰਮੇ ਜਾਏ ਹੁੰਦੇ ਹਾਂ, ਜਨਮ ਹੁੰਦਾ ਆਪਣਾ। ਅਤੇ ਮੈਂ ਵੀ ਕੁਛ ਕੁ ਦਿਨ ਜਾ ਆਈ ਸੀਗੀ ਅਤੇ ਮੈਂ ਗਈ ਤਾਂ ਥੋੜ੍ਹੇ ਦਿਨਾਂ ਵਾਸਤੇ ਸੀਗੀ, ਪਰ ਫਿਰ ਮੇਰਾ ਉੱਥੇ ਜਾ ਕੇ ਜੀਅ ਲੱਗ ਗਿਆ। ਮੇਰੀ ਭਤੀਜੀ ਨਾਲ, ਮੇਰੀ ਮੰਮੀ ਸੀ, ਮੇਰੀ ਭਰਜਾਈ, ਮੇਰੇ ਡੈਡੀ, ਅਤੇ ਉਹ ਕਹਿਣ ਲੱਗੇ ਹੋਰ ਰਹਿ ਜਾ, ਹੋਰ ਰਹਿ ਜਾ। ਇੱਕ ਮੀਂਹ ਆ ਗਿਆ ਅਤੇ ਐਂ ਕਰਦੀ ਕਰਦੀ ਮੈਂ ਉੱਥੇ ਕੁਛ ਦਸ ਬਾਰਾਂ ਦਿਨ ਲਾ ਆਈ। ਮੈਂ ਇੰਨੇ ਦਿਨ ਤਾਂ ਨਹੀਂ ਲਾਉਣੇ ਸੀ ਕਿਉਂਕਿ ਆਪਣਾ ਵਲੋਗਿੰਗ ਦਾ ਕੰਮ ਹੈਗਾ ਗਾ ਅਤੇ ਫਿਰ ਉੱਥੇ ਵੀ ਉਹਨਾਂ ਨੇ ਨਹੀਂ ਹਜੇ ਤੱਕ ਸਾਹਮਣੇ ਆਉਂਦੇ ਕੈਮਰੇ ਦੇ, ਆਪਾਂ ਐਂ ਪ੍ਰੋਪਰ ਵੇ ਨਾਲ ਸ਼ੂਟ ਨਹੀਂ ਕਰ ਸਕਦੇ ਸੀ, ਹੈ ਨਾ। ਫਿਰ ਮੈਂ ਚਲੋ ਸੋਚਿਆ ਜਿੰਨਾ ਸੀਗਾ ਮੈਂ ਉਨਾ ਕੁ ਤੁਹਾਨੂੰ ਕਵਰ ਕੀਤਾ, ਥੋੜ੍ਹਾ ਮੋਟਾ ਦਿਖਾਇਆ। ਅਤੇ ਫਿਰ ਮੈਂ ਫਿਰ ਵੀ ਐਂ ਕਰਦੇ ਕਰਦੇ ਦਸ ਦਿਨ ਲਾ ਆਈ ਵੀ ਚਲੋ ਆਹ ਟਾਈਮ ਹੈਗਾ, ਹੁਣ ਤਾਂ ਆਪਾਂ ਲਾ ਸਕਦੇ ਹਾਂ। ਉਸ ਤੋਂ ਬਾਅਦ ਫਿਰ ਆਪਣੀਆਂ ਕਬੀਲਦਾਰੀਆਂ 'ਚ ਪੈ ਜਾਂਦੇ ਹਾਂ ਜੀ, ਫਿਰ ਕਿੱਥੇ ਨਿਕਲਿਆ ਜਾਂਦਾ, ਨਾ ਤਾਂ ਨਿਕਲਿਆ ਜਾਂਦਾ ਅਤੇ ਨਾ ਹੀ ਆਪਣੇ ਤੋਂ ਜਾਇਆ ਜਾਂਦਾ, ਹੈ ਨਾ। ਕਿ ਆਪਾਂ ਐਡੇ ਵੱਡੇ ਹੋ ਕੇ ਆਏ ਹੁੰਦੇ, ਕੋਈ ਇੱਕ ਦਿਨ ਨਹੀਂ ਉੱਥੋਂ, ਇੱਕ ਦਿਨ ਕੋਈ ਘਰ ਤੋਂ ਪਾਸੇ ਨਹੀਂ ਹੁੰਦੇ। ਇੱਕ ਧੀਆਂ ਦਾ ਜਿਗਰਾ ਹੁੰਦਾ, ਜਿਹੜੀਆਂ ਐਡੇ ਐਡੇ ਇੰਨੀਆਂ ਇੰਨੀਆਂ ਹੋ ਕੇ ਇੱਕ ਆਪਣੇ ਪੇਕੇ ਘਰ ਨੂੰ ਛੱਡ ਕੇ ਆ ਜਾਂਦੀਆਂ ਅਤੇ ਆਉਣ ਤੋਂ ਬਾਅਦ ਵੀ ਉਹ ਐਂ ਸੋਚਦੀਆਂ ਵੀ ਪੇਕਾ ਘਰ ਆ ਜਿਹੜਾ ਸਦਾ ਹੱਸਦਾ ਵਸਦਾ ਰਹੇ, ਖੁਸ਼ ਰਹੇ, ਆਪਦੇ ਮਾਂ ਪਿਓ, ਭੈਣ ਭਰਾ, ਭਰਜਾਈ ਸਭ ਹੱਸਦੇ ਵਸਦੇ ਰਹਿਣ। ਅਤੇ ਉੱਥੋਂ ਮੈਂ ਗਈ ਅਤੇ ਕਹਿੰਦੇ ਵੀ ਮਾਂ ਮੰਮੀ ਹੋਣੀ ਕਹਿੰਦੇ ਵੀ ਕੱਪੜੇ ਲੈ ਜਾ, ਵੀ ਸਾਉਣ ਆ ਹੁਣ ਚੱਲ, ਵੀ ਸਾਉਣ 'ਚ ਧੀਆਂ ਨੂੰ ਸੂਟ ਦਿੰਦੇ ਹੁੰਦੇ ਆ, ਅਤੇ ਤੈਨੂੰ ਵੀ ਸੂਟ ਤੂੰ ਹੁਣੇ ਲੈ ਜਾ ਅਤੇ ਬਾਕੀ ਸਮਾਨ ਹੁੰਦਾ ਜਿਹੜਾ ਆਪਾਂ ਸੰਧਾਰਾ ਕਹਿ ਦਿੰਦੇ ਹਾਂ ਵੀ ਉਹ ਤੇਰੇ ਡੈਡੀ ਦੇਣ ਆ ਜਾਣਗੇ, ਉਹ ਆ ਜਾਊਗਾ। ਅਤੇ ਮੈਂ ਕਿਹਾ ਵੀ ਚਲੋ ਠੀਕ ਆ। ਅਤੇ ਉਹ ਮੈਂ ਕਿਹਾ ਵੀ ਤੁਸੀਂ ਉਦੋਂ ਹੀ ਆਇਓ ਜਦੋਂ ਮੇਰੇ ਹਸਬੈਂਡ ਆ ਗਏ, ਅਤੇ ਉਨੀ ਦੇਰ ਰੁਕ ਜਾਓ। ਮੈਂ ਕਿਹਾ ਚੱਲ ਫਿਰ ਮੈਨੂੰ ਐਂ ਹੁੰਦਾ ਵੀ ਅਸੀਂ ਅਸੀਂ ਖਾ ਲਿਆ, ਉਹ ਰਹਿ ਗਏ। ਅਤੇ ਉਹ ਕਹਿੰਦੇ ਫਿਰ ਅਸੀਂ ਉਦੋਂ ਦੇਣ ਆ ਜਾਂਗੇ। ਸੂਟ ਉਹਨਾਂ ਨੇ ਮੰਡੀ ਗਏ ਸੀ, ਮੈਨੂੰ ਵੀ ਨਾਲ ਹੀ ਲੈ ਗਏ ਅਤੇ ਮੈਨੂੰ ਆਪਣੀ ਪਸੰਦ ਦਾ ਦਵਾ ਤਾ। ਮੈਂ ਤਾਂ ਕਿਹਾ ਸੀ ਮੈਂ ਨਹੀਂ ਲੈਣਾ, ਜੇ ਲੈਣਾ ਤਾਂ ਤੁਸੀਂ ਮੈਨੂੰ ਕੋਈ ਦੋ ਚਾਰ ਸੌ ਵਾਲਾ ਲੈ ਦਿਓ ਥੋੜ੍ਹਾ ਮੋਟਾ, ਬਸ ਵੀ ਇੰਨੇ ਨਾਲ ਤੁਹਾਡਾ ਇਹ ਹੋ ਜੂਗੀ, ਅਸੀਂ ਦੇ ਤਾ। ਉਹ ਕਹਿੰਦੇ ਨਹੀਂ ਵੀ ਤੂੰ ਪਾਉਣ ਵਾਲਾ ਹੀ ਪਾ ਕੇ ਲੈ ਕੇ ਜਾ।
ਫਿਰ ਮੈਂ ਸੋਚਿਆ ਵੀ ਚੱਲ ਮੈਂ ਹੈ ਨਾ ਲੈ ਕੇ ਆਈ ਹਾਂ ਤੇ ਮੈਂ ਤੁਹਾਨੂੰ ਵੀ ਦਿਖਾ ਦਿਆਂ। ਤੇ ਮੈਂ ਦਿਖਾਉਣੀ ਆ ਜੀ, ਆਪਾਂ ਦਿਖਾਉਂਦੇ ਹਾਂ ਵੀ ਕਿਵੇਂ ਦੀ, ਕੀ ਕਿਹੜੇ ਸੂਟ ਦਿੱਤਾ ਉਹਨਾਂ ਨੇ ਮੈਨੂੰ ਲੈ ਕੇ, ਮਤਲਬ ਉਹਨਾਂ ਨੇ ਲਿਆ ਤੇ ਚੋਇਸ ਮੇਰੀ ਰਹੀ ਇਹਦੇ ਵਿੱਚ। ਮੈਨੂੰ ਜ਼ਿਆਦਾ ਡਾਰਕ ਕਲਰ ਪਸੰਦ ਨਹੀਂ ਹੈਗੀ ਕਿ ਮੈਂ ਜ਼ਿਆਦਾ ਗੂੜ੍ਹੇ ਕਲਰ ਪਾਉਂਦੀ ਨਹੀਂ, ਜ਼ਿਆਦਾ ਡਾਰਕ ਰੰਗ। ਦੇਖੋ ਜੀ, ਇਹ ਤਾਂ ਕਮੀਜ਼ ਆ, ਬਹੁਤ ਸੋਹਣੀ ਲੱਗੀ ਮੈਨੂੰ, ਇਹ ਬਣੀ ਹੋਈ ਬਹੁਤ ਸੋਹਣੀ ਲੱਗੂਗੀ। ਇਹ ਦੇਖੋ, ਇਹ ਕਮੀਜ਼ ਤੇ ਢਾਈ ਮੀਟਰ ਦਾ ਕੱਟ ਆ। ਇਹਦੇ ਨਾਲ ਮੈਂ ਚਾਹੁੰਦੀ ਸੀ ਵੀ ਸਲਵਾਰ ਕਲਰਫੁੱਲ ਹੋਵੇ, ਚਾਹੇ ਕੋਈ ਆਹ ਕਲਰ ਦੀ ਹੋਵੇ, ਚਾਹੇ ਪਰਪਲ ਹੋਵੇ, ਹੈ ਨਾ, ਚਾਹੇ ਮਹਿੰਦੀ ਜਿਹੀ ਹੋਵੇ, ਬਟ ਮਹਿੰਦੀ ਨਾਲੋਂ ਜਿਵੇਂ ਆਹ ਕਲਰ ਜ਼ਿਆਦਾ ਸੋਹਣਾ ਲੱਗੂਗਾ ਇਹਦੇ ਨਾਲ। ਅਤੇ ਮੇਰੀ ਭਾਬੀ ਨੇ ਵੀ, ਮਤਲਬ ਮਾਸੀ ਦੀ ਨੂੰਹ ਆਉਂਦੀ ਹੋਈ ਉੱਥੇ ਰੁਕ ਗਈ ਥੋੜ੍ਹਾ ਜਿਹਾ ਰਸਤੇ 'ਚ, ਮਾਸੀ ਪੈ ਜਾਂਦੀ, ਉਹ ਵੀ ਕਹਿੰਦੀ ਵੀ ਤੂੰ ਆਹੀ ਕਲਰ ਦੀ ਬਣਾਈ। ਅਤੇ ਉੱਧਰ ਮੈਂ ਪੇਕਿਆਂ ਵਾਲੀ ਸਾਈਡ ਤਾਂ ਲੈ ਕੇ ਨਹੀਂ, ਮਤਲਬ ਗਈ ਨਹੀਂ, ਕਾਲੇ ਵਾਲੀ ਤੋਂ ਸਿੱਧਾ ਇੱਧਰ ਨੂੰ ਹੀ ਆ ਗਈ ਸੀ, ਮੰਡੀ ਤੋਂ, ਮਤਲਬ ਮੰਡੀ ਤੋਂ ਮੈਂ ਸਿੱਧਾ ਇੱਧਰ ਨੂੰ ਆ ਗਈ ਸੀ ਅਤੇ ਪੇਕੀ ਤਾਂ ਗਈ ਨਹੀਂ, ਉਹ ਵੀ ਮੇਰਾ ਅੱਜ ਹੀ ਸੂਟ ਵੇਖਣਗੇ। ਅਤੇ ਇਹ ਕਮੀਜ਼ ਆ, ਇਹਦੇ ਨਾਲ ਸਲਵਾਰ ਨਾ ਡਾਈ, ਮਤਲਬ ਹੈ ਇਹਦੇ ਨਾਲ ਆਫ ਵਾਈਟ ਪਏ, ਪਰ ਆਫ ਵਾਈਟ ਬਣਾਉਂਦੀ ਨਹੀਂ ਗੀ, ਡਾਈਏਬਲ ਸਟਾਫ ਆ। ਮੈਂ ਉਹਨਾਂ ਤੋਂ ਪੁੱਛ ਕੇ ਲਈ ਆ, ਉਹ ਕਹਿੰਦੇ ਕਿ ਡਾਈਏਬਲ ਸਟਾਫ ਆ। ਮੈਂ ਇਹਦੇ ਨਾਲ ਵੀ ਆਹ ਕਲਰ ਦੀ ਸਲਵਾਰ ਡਾਈ ਕਰਾ ਕੇ ਬਣਾਉਂਗੀ, ਮੇਰੇ ਅਕੋਰਡਿੰਗ ਤਾਂ ਇਹੀ ਸੋਹਣੀ ਸੋਹਣੀ ਲੱਗੂਗੀ। ਜੇ ਤੁਹਾਨੂੰ ਵੀ ਕਿਸੇ ਭੈਣ ਨੂੰ ਕੋਈ ਮਤਲਬ ਇਹਦੇ 'ਚ ਲੱਗਦਾ ਵੀ ਇਸ ਕਲਰ ਦੀ ਹੋਣੀ ਚਾਹੀਦੀ ਆ, ਤਾਂ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਓ। ਅਤੇ ਇਹ ਮੈਨੂੰ ਮੇਰੇ ਪੇਕਿਆਂ ਨੇ ਸੂਟ ਦੇ ਦਿੱਤਾ ਸੀ ਜੀ। ਅਤੇ ਇਹ ਸੂਟ ਦਾ ਪ੍ਰਾਈਸ ਰੇਟ ਆਇਆ ਗਾ, ਇਹ ਹੈਗਾ ਬਰਬਰੀ ਕਾਟਨ। ਪਹਿਲਾਂ ਲਈ ਸੀ ਮੈਂ, ਉਦੋਂ ਮੈਨੂੰ ਉਹਨਾਂ ਨੇ ਲੈਤਾ ਸੀਗਾ ਬਰਬਰੀ, ਜਿਹੜੀ ਅਸੀਂ ਮਤਲਬ ਬਰਬਰੀ ਹੁੰਦੀ ਆ ਪਿਓਰ ਬਰਬਰੀ ਜਾਲੀ ਜਿਹੀ ਵਾਲੀ, ਹੈ ਨਾ। ਇਹ ਬਰਬਰੀ ਕਾਟਨ 'ਚ ਹੈ, ਥੋੜ੍ਹਾ ਜਿਹਾ ਉਦੋਂ ਮਤਲਬ ਜਾਣ ਵਾਲਾ ਕੱਪੜਾ ਹੁੰਦਾ। ਅਤੇ ਇਹ ਸੂਟ ਦਿੱਤਾ ਸੀ ਉਹਨਾਂ ਨੇ ਜੀ ਅੱਠ ਸੌ ਦਾ, ਅਤੇ ਨਾਲ ਇਹਦੇ ਮੈਨੂੰ ਚੁੰਨੀ ਲੈ ਕੇ ਦਿੰਦੇ ਸੀ, ਦੁਪੱਟਾ, ਕਿ ਡਾਈ ਕਰਵਾ ਲਈ ਇਹ ਅਤੇ ਹੁਣੀ ਕਰਵਾ ਕੇ ਦੇ ਦਿੰਦੇ। ਮੈਂ ਕਿਹਾ ਨਹੀਂ ਵੀ ਮੈਨੂੰ, ਮੈਂ ਬਾਹਲੇ ਪੈਸੇ ਨਹੀਂ ਖਰਚ ਕਰਵਾਉਂਦੀ ਹੁੰਦੀ ਜੀ ਪੇਕਿਆਂ ਦੇ, ਹੈ ਨਾ। ਸਾਰੀ ਉਮਰ ਧੀਆਂ ਨੂੰ ਪੇਕਿਆਂ ਤੋਂ ਵੀ ਨਹੀਂ ਆਸ ਰੱਖਣੀ ਚਾਹੀਦੀ ਵੀ ਪੇਕਿਆਂ ਦਾ ਘਰ ਹੀ ਆਪਾਂ ਖਾਈ ਚੱਲੀਏ, ਮੈਨੂੰ ਨਹੀਂ ਲੱਗਦਾ ਇਹ ਚੰਗਾ। ਅਤੇ ਮੈਂ ਕਿਹਾ ਵੀ ਨਹੀਂ, ਮੈਨੂੰ ਤੁਸੀਂ ਸੂਟ ਲੈ ਤਾ ਇੰਨਾ ਹੀ ਬਹੁਤ ਆ। ਮੈਂ ਤਾਂ ਸੂਟ ਵੀ ਪੰਜ ਕੁ ਸੌ ਵਾਲੇ ਕਹਿੰਦੀ ਸੀ, ਅਤੇ ਫਿਰ ਮੇਰੀ ਮੰਮੀ ਕਹਿੰਦੀ ਨਹੀਂ ਵੀ ਇਹ ਤਾਂ ਨਹੀਂ, ਚੱਲ ਤੂੰ ਆਹ ਲੈ ਜਾ, ਵੀ ਕੋਈ ਨਹੀਂ, ਅਸੀਂ ਕਿਹੜਾ ਤੈਨੂੰ ਬਾਹਲੇ ਲੈ ਕੇ ਦਿੰਦੇ ਹਾਂ, ਅਤੇ ਵੀ ਕੋਈ ਗੱਲ ਨਹੀਂ। ਪਰ ਮੈਨੂੰ ਨਹੀਂ ਲੱਗਦਾ ਹੁੰਦਾ ਵੀ ਆਪਾਂ ਪੇਕਿਆਂ ਤੋਂ ਹੀ ਸਾਰੀ ਉਮਰ ਲਈ ਚੱਲੀਏ, ਕਿਉਂਕਿ ਭਰਾ ਭਰਜਾਈ ਵੀ ਹੁੰਦੇ, ਉਹ ਵੀ ਵਿਚਾਰਿਆਂ ਦਾ ਘਰ ਹੁੰਦਾ, ਉਹਨਾਂ ਦੇ ਵੀ ਗਾਹਾਂ ਬੱਚੇ ਹੁੰਦੇ ਆ, ਉਹਨਾਂ ਨੇ ਵੀ ਆਪਣੀ ਫੈਮਿਲੀ ਦੇਖਣੀ ਹੁੰਦੀ ਆ। ਅਤੇ ਫਿਰ ਮੈਂ ਕਿਹਾ ਮੈਨੂੰ ਨਹੀਂ ਤੁਸੀਂ ਵੀ ਪਿਓਰ ਦੀ ਜਾਂ ਮਸਲੀਨ ਚਨੂਨ ਦੀ ਚੁੰਨੀ ਨਾ ਲੈ ਕੇ ਦਿਓ, ਅਤੇ ਮੈਨੂੰ ਤੁਸੀਂ ਸੂਤੀ ਚੁੰਨੀ ਲੈ ਦਿਓ, ਮੇਰੇ ਕੰਮ ਵੀ ਆ ਜਾਊ ਅਤੇ ਸਸਤੀ ਵੀ ਆ। ਫਿਰ ਮੈਨੂੰ ਇਹ ਉਹਨਾਂ ਨੇ ਚੁੰਨੀ ਲੈ ਤੀ, ਅਤੇ ਇਹ ਚੁੰਨੀ ਵੀ ਕੀ ਕਹਾਂ, ਅਤੇ ਫਿਰ ਇਹ ਦੋ ਇਹ ਵੀ ਤਾਂ ਦੋ ਸੌ ਮੰਗਦਾ ਸੀ, ਉਹਨਾਂ ਨੇ ਇੱਕ ਸੌ ਅੱਸੀ ਦੀ ਦਿੱਤੀ। ਇਹ ਚੁੰਨੀ ਪੂਰੀ ਵੱਡੀ ਆ, ਖੁੱਲ੍ਹੀ ਡੁੱਲੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਖੋਲ੍ਹ ਕੇ।
ਇਹ ਦੇਖੋ, ਇਹ ਪੂਰੀ ਖੁੱਲੀ ਡੁੱਲੀ ਚੁੰਨੀ ਆ। ਫਿਰ ਮੇਰੇ ਮੰਮੀ ਹੋਣੀ ਕਹਿੰਦੇ ਵੀ ਇਹ ਚੁੰਨੀਆਂ ਇਹ ਚੁੰਨੀਆਂ ਅਸੀਂ ਤਿੰਨ ਲੈ ਲਈਆਂ ਸੀ, ਇਹੋ ਜਿਹੀ ਮੇਰੀ ਹੈ, ਇਹੋ ਜਿਹੀ ਮੇਰੀ ਭਰਜਾਈ ਦੀ ਅਤੇ ਇਹੋ ਜਿਹੀ, ਮਤਲਬ ਇਹੋ ਜਿਹੀ ਨਹੀਂ, ਇੱਕ ਸਟੱਫ ਸੇਮ ਆ ਅਤੇ ਰੰਗ ਫਿੱਕਾ, ਉਹ ਮੇਰੀ ਮੰਮੀ ਦੀ ਆ। ਇਹ ਤਿੰਨ ਚੁੰਨੀਆਂ ਲੈ ਲਈਆਂ ਸੀ। ਅਤੇ ਫਿਰ ਨਾ ਮੇਰੀ ਮੰਮੀ ਨੇ ਵੀ ਆਪਣਾ ਸੂਟ ਲਿਆ ਸੀ ਅਤੇ ਮੈਂ ਕਿਹਾ ਵੀ ਮੇਰੀ ਮੰਮੀ ਨੂੰ ਵੀ ਚੱਲ ਮੈਂ ਤੇਰਾ ਸੂਟ ਵੀ, ਤੁਸੀਂ ਮੈਨੂੰ ਸੂਟ ਤਾਂ ਲੈ ਤਾ, ਮੇਰੇ ਤੋਂ ਸੱਚੀ 'ਚ ਹੀ ਨਹੀਂ ਲਿਆ ਜਾਂਦਾ ਐਵੇਂ ਪੇਕਿਆਂ ਤੋਂ ਵੀ ਮੈਂ ਐਂ ਲੈ ਜਾ, ਐਂ ਨਹੀਂ, ਹਾਲਾਂਕਿ ਐ ਵੀ ਨਹੀਂ ਕਿ ਮਤਲਬ ਦੇ ਨਹੀਂ ਸਕਦੇ, ਉਹ ਦੇ ਸਕਦੇ ਆ ਵਧੀਆ, ਅੱਠ ਸੌ ਦੀ ਜਗ੍ਹਾ ਪੰਦਰਾਂ ਸੌ ਵਾਲਾ ਵੀ ਲੈ ਕੇ ਦੇ ਸਕਦੇ ਸੀ, ਪਰ ਮੈਂ ਨਹੀਂ ਚਾਹੁੰਦੀ ਨਹੀਂ ਹੁੰਦੀ ਵੀ ਮੈਂ ਉਹਨਾਂ ਤੋਂ ਲਵਾਂ, ਹੈ ਨਾ, ਐਂ ਖਾਵਾਂ ਲੈ ਲੈ ਕੇ, ਅਤੇ ਉਹ ਚੰਗਾ ਜਿਹਾ ਨਹੀਂ ਲੱਗਦਾ ਮੇਰੇ ਦਿਲ ਨੂੰ, ਜ਼ਮੀਰ ਨਹੀਂ ਮੰਨਦਾ ਮੇਰਾ। ਅਤੇ ਮੈਂ ਕਿਹਾ ਵੀ ਤੁਸੀਂ ਮੈਨੂੰ ਸੂਟ ਲੈ ਤਾ ਅਤੇ ਮੈਂ ਤੇਰਾ ਸੂਟ ਮੰਮੀ ਮੈਨੂੰ ਦੇ ਦੇ ਅਤੇ ਵੀ ਮੈਂ ਸਟਿਚ ਕਰ ਦੂੰਗੀ। ਫਿਰ ਮੈਂ ਮੇਰੀ ਮੰਮੀ ਨੇ ਜਿਹੜਾ ਆਪਣਾ ਲਿਆ ਸੀਗਾ ਪਾਉਣ ਵਾਸਤੇ, ਫਿਰ ਮੈਂ ਮੰਮੀ ਦਾ ਵੀ ਸੂਟ ਆਪਣੇ ਨਾਲ ਹੀ ਲਿਆਈ। ਮੈਂ ਕਿਹਾ ਤੁਸੀਂ ਮੈਨੂੰ ਅੱਠ ਸੌ ਦਾ ਅਤੇ ਦੋ ਸੌ ਹਜ਼ਾਰ ਰੁਪਈਆ ਹੋ ਗਿਆ ਵੀ ਤੁਸੀਂ ਮੈਨੂੰ ਲੈ ਕੇ ਦਿੱਤਾ, ਅਤੇ ਮੈਂ ਮੈਂ ਕਿਹਾ ਤੇਰਾ ਸੂਟ ਮੰਮੀ ਸਟਿਚ ਕਰ ਦੂੰਗੀ ਵੀ ਸਮਾਈ ਬਚ ਜੂਗੀ ਤੇਰੀ। ਅਤੇ ਉਹ ਕਹਿੰਦੀ ਨਹੀਂ ਮੈਂ ਸਮਾ ਲਊ। ਮੈਂ ਕਿਹਾ ਨਹੀਂ ਵੀ ਮੈਂ ਵਿਹਲੀ ਹੁੰਦੀ ਹਾਂ ਤਾਂ ਤੂੰ ਮੈਨੂੰ ਸੂਟ ਦੇ ਦੇ। ਇਹ ਫਿਰ ਮੇਰੀ ਮੰਮੀ ਨੇ ਆਪਣਾ ਲੈ ਲਿਆ ਸੀਗਾ। ਇਹ ਸੂਟ ਮੇਰੀ ਮੰਮੀ ਦਾ, ਇਹਦੇ ਵਿੱਚ ਆਫ ਵਾਈਟ ਲੇਸ ਆ, ਪਰਪਲ ਫਲਾਰ ਹੈ ਇਹਦੇ ਵਿੱਚ। ਅਤੇ ਇਹ ਮੰਮੀ ਦਾ ਸੂਟ ਸੀਗਾ, ਫਿਰ ਮੈਂ ਲੈ ਲਿਆ ਸੀ। ਇਹ ਕਾਟਨ 'ਚ ਆ, ਇਹ ਦਿੱਤਾ ਸੀ ਜੀ ਸਾਢੇ ਛੇ ਸੌ ਦਾ। ਅਤੇ ਮੈਂ ਕਿਹਾ ਚੱਲ ਵੀ ਮੰਮੀ ਨੇ ਮਤਲਬ ਘਰੇ ਵਗੈਰਾ ਪਾਉਣ ਨੂੰ ਲਿਆ ਜਾਂ ਮੰਡੀ ਵਗੈਰਾ ਵੀ ਬਾਜ਼ਾਰ ਜਾਂਦੇ ਹਾਂ ਆਪਾਂ, ਮਾੜਾ ਮੋਟਾ ਕੰਮ ਧੰਦਾ ਜਾਂ ਕਿਸੇ ਦੇ ਪਿੰਡ ਵਗੈਰਾ 'ਚ, ਚੱਲ ਉਦੋਂ ਪੈ ਜਾਂਦਾ ਸੂਤੀ ਸੂਟ। ਫਿਰ ਮੈਂ ਇਹ ਲੈ ਲਿਆ ਉਹਦਾ, ਮੈਂ ਕਿਹਾ ਚੱਲ ਮੈਂ ਤੇਰਾ ਸਿਉਂ ਕੇ ਦੇ ਦੂੰਗੀ। ਅਤੇ ਫਿਰ ਇਹਦੇ ਨਾਲ ਅਸੀਂ ਲੈਸਾਂ ਵੀ ਲੈ ਲਈਆਂ ਸੀਗੀਆਂ। ਮੈਂ ਕਿਹਾ ਵੀ ਜਦੋਂ ਲੈਸ ਲੈਣ ਲੱਗੇ ਵੀ ਤੁਸੀਂ ਪੈਸੇ ਨਾ ਦਿਓ ਲੈਸ ਦੇ, ਅਤੇ ਵੀ ਮੈਂ ਦਊਂਗੀ ਵੀ ਮੰਮੀ ਤੇਰੀ ਲੈਸ ਦੇ ਵੀ, ਵੱਡੀਆਂ ਦੇ ਵੀ ਮੈਂ ਹੀ ਪੈਸੇ ਦੇ ਦਿੰਦੀ ਹਾਂ। ਅਤੇ ਮੰਮੀ ਕਹਿੰਦੀ ਲੈ ਤੂੰ ਕਾਹਤੋਂ ਦੇ ਦੇਂਗੀ, ਐਂ ਕਾਹਤੋਂ ਕਰਦੀ ਆਂ, ਫਿਰ ਕੀ ਹੋ ਗਿਆ ਜੇ ਅਸੀਂ ਤੈਨੂੰ ਸੂਟ ਲੈ ਕੇ ਦੇ ਤਾ। ਅਤੇ ਆਹ ਦੇਖੋ ਜੀ, ਇਹ ਲੈਸ ਅਤੇ ਇਹ ਸੂਟ ਮੇਰੀ ਮੰਮੀ ਦਾ, ਇਹਦੇ ਨਾਲ ਲੈਸ ਆ, ਨੇੜੇ ਤੋਂ ਦਿਖਾ ਦਿੰਦੀ ਹਾਂ। ਅਤੇ ਮੈਂ ਆਪਣੇ ਸੂਟ ਨਾਲ ਇਹ ਲੈਸ ਲਈ ਹੈ, ਇਹ ਵਾਲੀ ਮਲਟੀ ਕਲਰ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਕਲਰ ਦਾ ਮਤਲਬ ਫਰਕ ਆ, ਕਿਉਂਕਿ ਇਹਦੇ ਵਿੱਚ ਯੈਲੋ ਸ਼ੇਡ ਹੈ ਨਹੀਂ, ਇੱਕ ਥੋੜ੍ਹੀ ਜਿਹੀ ਜਲਦੀ ਸੀਗੀ ਵੀ ਉਸ ਦਿਨ ਮੀਂਹ ਆਉਣ ਵਾਲਾ ਹੋ ਰਿਹਾ ਸੀ, ਪੂਰਾ ਮੀਂਹ ਆਇਆ ਜਦੋਂ ਹੁਣ ਆਏ ਸੀ ਨਾ, ਬਹੁਤ ਜ਼ਿਆਦਾ ਮੀਂਹ ਆਇਆ ਸਾਡੇ ਵੱਲ। ਮੀਂਹ ਰੱਬ ਆਏ ਸਿਰ 'ਤੇ ਖੜ੍ਹਾ ਸੀ ਵੀ ਹੁਣ ਵੀ ਆਇਆ, ਹੁਣ ਵੀ ਆਇਆ। ਅਤੇ ਫਿਰ ਮੈਂ ਇੱਧਰ ਵੀ ਆਉਣਾ ਸੀ ਅਤੇ ਫਿਰ ਉਹ ਕਹਿੰਦੇ ਵੀ ਮੀਂਹ ਨਾ ਮਤਲਬ ਰਾਹ 'ਚ ਆ ਜੇ ਤੇ ਤੂੰ ਜਲਦੀ ਚੱਲ ਜਾ। ਅਤੇ ਫਿਰ ਇਹਦੇ 'ਚ ਪੀਲਾ ਸ਼ੇਡ ਹੈ ਨਹੀਂ ਗਾ ਆਹ ਵਾਲਾ, ਬਾਕੀ ਦੋ ਕਲਰ ਹੈਗੇ ਆ ਪਰਪਲ ਅਤੇ ਉਹ। ਫਿਰ ਮੈਂ ਕਿਹਾ ਚਲੋ ਕੋਈ ਨਾ, ਐਂ ਤਾਂ ਹੋ ਹੀ ਜਾਂਦਾ ਹੁੰਦਾ। ਇੱਧਰ ਹੈਗਾ ਬਟ ਉਹ ਵਾਲਾ ਪੀਲਾ ਨਹੀਂ ਹੈਗਾ, ਮਸਟਰਡ ਹੈ ਇੱਧਰ। ਫਿਰ ਮੈਂ ਇਹਦੇ ਨਾਲ ਇਹ ਵਾਲੀ ਜਿਹੜੀ ਇਹਦੇ ਨਾਲ ਮੈਂ ਇਹ ਵਾਲੀ ਕੀ ਕਰ ਲਈ, ਲੈਸ ਲੈ ਲਈ ਜੀ।
ਠੀਕ ਹੈ ਜੀ। ਇਹ ਮੈਂ ਇਹਦੇ ਨਾਲ ਲੈਸ ਲੈ ਲਈ। ਤੇ ਤੁਸੀਂ ਮੈਨੂੰ ਇਹ ਜ਼ਰੂਰ ਦੱਸਿਓ ਜੀ ਇਹਦੇ ਨਾਲ ਕਿਹੜੀ ਕਲਰ ਦੀ ਮੈਂ ਆਫ ਵਾਈਟ ਤਾਂ ਸਲਵਾਰ ਇਹ ਤਾਂ ਫਾਈਨਲ ਆ, ਮੈਂ ਤਾਂ ਸਟਿਚ ਕਰਵਾਉਣੀ ਨਹੀਂ ਹੈਗੀ ਇਹਨੂੰ, ਇਹਨੂੰ ਕਰਵਾਉਂਗੀ ਮੈਂ ਡਾਈ ਕਰਵਾ ਕੇ। ਤੇ ਹੁਣ ਤੁਸੀਂ ਮੈਨੂੰ ਦੱਸਿਓ, ਮੈਨੂੰ ਤਾਂ ਆਹੀ ਕਲਰ ਸੋਹਣਾ ਲੱਗ ਰਿਹਾ ਕਿਉਂਕਿ ਆਹ ਸ਼ੇਡ ਮੇਰੇ ਕੋਲ ਹੈਗਾ ਤੇ ਆਹ ਵੈਸੇ ਮੇਰੇ ਕੋਲ ਹੈ ਨਹੀਂ ਬਲੂ, ਮੈਨੂੰ ਲੱਗਦਾ ਨਹੀਂ ਸੋਹਣਾ ਲੱਗੂ। ਤੇ ਆਹ ਵੀ ਹੈ ਨਹੀਂ ਗਾ ਮੇਰੇ ਕੋਲ ਪਰਪਲ, ਪਰਪਲ ਜਾਂ ਇਹਦੇ ਵਿੱਚੋਂ ਜੇ ਪਲੀਜ਼ ਕੋਈ ਮਤਲਬ ਭੈਣ ਮੇਰੀ ਵੀਡੀਓ ਦੇਖਦੀ ਆ ਤੇ ਜਿਹੜਾ ਉਹਨੂੰ ਸੋਹਣਾ ਲੱਗਿਆ, ਜੇ ਆਹ ਮਤਲਬ ਆਹ ਵਾਲਾ ਕਲਰ ਹੋਣਾ ਚਾਹੀਦਾ ਤੇ ਜਾਂ ਜਾਂ ਪਰਪਲ, ਠੀਕ ਹੈ, ਇਹ ਵਾਲਾ ਪਰਪਲ, ਇਹਨਾਂ ਵਿੱਚੋਂ ਕਿਹੜਾ ਕਲਰ ਸਲਵਾਰ ਦਾ ਆਪਾਂ ਨੂੰ ਡਾਈ ਕਰਾਉਣਾ ਚਾਹੀਦਾ। ਤੇ ਪਲੀਜ਼ ਦੱਸਿਓ ਮੈਨੂੰ ਜ਼ਰੂਰ ਵੀ ਤੁਹਾਨੂੰ ਮੇਰਾ ਸੂਟ ਆ ਜਿਹੜਾ ਕਿਵੇਂ ਲੱਗਿਆ। ਤੇ ਕਹਿੰਦੇ ਹੈ ਨਾ ਵੀ ਆਪਾਂ ਇੱਕ ਕਹਿ ਦਿੰਦੇ ਹਾਂ ਵੀ ਮਤਲਬ ਮੇਰੀ ਮੰਮੀ ਵੀ ਕਹਿ ਦਿੰਦੀ ਹੋਊਗੀ ਵੀ ਜਿਹਦੀਆਂ ਧੀਆਂ ਹੁੰਦੀਆਂ ਨੇ ਵੀ ਧੀਆਂ ਕਿਹੜਾ ਕੁਛ ਲੈ ਜਾਂਦੀਆਂ ਨੇ, ਧੀਆਂ ਤਾਂ ਹੱਥ ਦਿੱਤੇ ਲੈ ਜਾਂਦੀਆਂ ਨੇ। ਤੇ ਵੀ ਆਪਾਂ ਮਾਂ ਪਿਓ ਕਹਿ ਦਿੰਦੇ ਵੀ ਧੀਆਂ ਤਾਂ ਹੱਥ ਦਿੱਤਿਆਂ ਲੈ ਜਾਂਦੀਆਂ ਨੇ, ਤੇ ਇਸ ਤਰ੍ਹਾਂ ਵੀ ਵੀ ਸਾਰਾ ਕੁਛ ਪੁੱਤਾਂ ਦਾ ਹੀ ਹੁੰਦਾ। ਤੇ ਮੈਨੂੰ ਲੱਗਦਾ ਵੀ ਇੱਕ ਵਿਚਾਰੇ ਪੁੱਤ ਤਾਂ ਐਂ ਕਰ ਕਰਕੇ ਹੈ ਨਾ ਆਪਾਂ ਵੀ ਉਹਨਾਂ ਨੂੰ ਉਹ ਸਾਰੀ ਉਮਰ ਐਂ ਹੀ ਸੁਣ ਮਤਲਬ ਉਹਨਾਂ ਨੂੰ ਲੱਗਦਾ ਵੀ ਸਾਨੂੰ ਸਾਰਾ ਕੁਛ ਦੇ ਤਾ। ਤੇ ਪਰ ਮੈਂ ਆਪਣੇ ਵਾਸਤੇ ਕਹਿੰਦੀ, ਮੈਂ ਕਿਸੇ ਦੀ ਗੱਲ ਨਹੀਂ ਕਰਦੀ ਵੀ ਵੀ ਬਹੁਤ ਸਾਰੀਆਂ ਭੈਣਾਂ ਵੀ ਐਵੇਂ ਕਮੈਂਟ ਕਰਨ, ਮੈਂ ਕਿਸੇ ਦੀ ਹਰ ਇੱਕ ਦੀ ਗੱਲ ਨਹੀਂ, ਜਿਹੜੀ ਮੈਨੂੰ ਮਤਲਬ ਮੇਰਾ ਮਨ ਕਹਿੰਦਾ ਕਿ ਅਸੀਂ ਧੀਆਂ ਵੀ ਕੋਈ ਘੱਟ ਨਹੀਂ ਲੈ ਕੇ ਆਉਂਦੀਆਂ, ਸਿਰਫ ਇੱਕ ਐਂ ਕਹਿ ਸਕਦੇ ਹਾਂ ਆਪਾਂ ਵੀ ਪੁੱਤਾਂ ਨੂੰ ਸਾਰਾ ਕੁਛ ਦਿੱਤਾ ਜਾਂਦਾ, ਪਰ ਧੀਆਂ ਮੈਨੂੰ ਲੱਗਦਾ ਉਦੋਂ ਅੱਧ ਤੋਂ ਜ਼ਿਆਦਾ ਤਾਂ ਸਾਰੀ ਉਮਰ 'ਚ ਲੈ ਹੀ ਆਉਂਦੀਆਂ, ਕਿਉਂਕਿ ਆਪਣੇ ਤਿਉਹਾਰ ਕਦੇ ਆ ਹੀ ਰਹਿੰਦੇ ਆ। ਕਦੇ ਤਾਂ ਸਾਉਣ ਆ ਗਿਆ, ਸਾਉਣ ਟੱਪਿਆ ਥੋੜ੍ਹਾ ਟਾਈਮ, ਦੋ ਮਹੀਨਿਆਂ ਬਾਅਦ ਰੱਖੜੀ ਆ ਗਈ, ਰੱਖੜੀ ਤੋਂ ਬਾਅਦ ਫਿਰ ਤੁਹਾਡਾ ਥੋੜ੍ਹੇ ਜਿਹੇ ਟਾਈਮ ਬਾਅਦ ਫਿਰ ਮੈਨੂੰ ਲੱਗਦਾ ਦੀਵਾਲੀ ਆ ਜਾਂਦੀ ਆ, ਹਾਂ ਦੀਵਾਲੀ ਆ ਗਈ, ਫਿਰ ਤੁਹਾਡੀ ਲੋਹੜੀ ਆ ਗਈ ਹੈ ਨਾ। ਫਿਰ ਤੁਹਾਨੂੰ ਉਹ ਵਿੱਚ ਦੀ ਆਉਂਦੀ ਆ ਜਦੋਂ, ਉਦੋਂ ਵੀ ਤੁਹਾਨੂੰ ਪੈਸੇ ਦੇ ਕੇ ਜਾਣੇ, ਉਦੋਂ ਵੀ ਤੁਹਾਨੂੰ ਸੂਟ ਦੇ ਕੇ ਜਾਣਾ। ਜਦੋਂ ਫਿਰ ਤੁਹਾਡੀਆਂ ਗਰਮੀ ਦੀਆਂ ਛੁੱਟੀਆਂ ਆ ਗਈਆਂ, ਤੁਸੀਂ ਉਦੋਂ ਜਾਣਾ, ਫਿਰ ਤੁਹਾਡੀਆਂ ਸਰਦੀ ਦੀਆਂ ਛੁੱਟੀਆਂ ਆ ਗਈਆਂ, ਤੁਸੀਂ ਉਦੋਂ ਜਾਣਾ, ਫਿਰ ਤੁਹਾਡੇ ਬੱਚੇ ਹੋ ਗਏ, ਤੁਸੀਂ ਉਦੋਂ ਜਾਣਾ। ਕਿ ਇੱਕ ਜਿਹੜਾ ਭਰਾ ਹੁੰਦਾ ਜਾਂ ਇੱਕ ਮਾਂ ਪਿਓ ਹੁੰਦੇ ਆ ਨਾ, ਉਹ ਵਿਚਾਰੇ ਵੀ ਆਮ ਵੀ ਸਾਰੀ ਉਮਰ ਤੱਕ ਵੀ, ਚਲੋ ਬਹੁਤ ਸਾਰੇ ਭਰਾ ਹੋਣਗੇ ਵੀ ਜਿਹੜੇ ਨਹੀਂ ਹੈ ਨਾ ਵੀ ਵੀ ਭੈਣਾਂ ਦਾ ਜਾਂ ਭਰਾ ਨਹੀਂ ਕਰਦੇ ਜਾਂ ਭੈਣਾਂ ਨਹੀਂ ਕਰਦੇ, ਉਹਦੇ ਵਿੱਚ ਦੋਨਾਂ ਧਿਰਾਂ ਦਾ ਹੀ ਫਰਕ ਹੁੰਦਾ, ਇਕੱਲੇ ਭਰਾ ਮਾੜੇ ਨਹੀਂ ਹੁੰਦੇ, ਕਈ ਭੈਣਾਂ ਵੀ ਵੀ ਭਰਾਵਾਂ ਦਾ ਮਤਲਬ ਹੱਕ ਲੈ ਜਾਂਦੀਆਂ ਜਾਂ ਨਹੀਂ ਬਣਾਉਂਦੀਆਂ ਜਾਂ ਘਰ ਬਸਦਾ ਨਹੀਂ ਦੇਖਦੀਆਂ ਜਾਂ ਉਹ ਕਿਵੇਂ ਵੀ ਉਹਨਾਂ ਦਾ ਹੁੰਦਾ। ਮੈਨੂੰ ਲੱਗਦਾ ਪਰ ਜ਼ਿਆਦਾਤਰ ਭਰਾ ਗੇ ਜਿਹੜੇ ਫਿਰ ਐਂ ਕਰਦੇ ਰਹਿੰਦੇ ਆ ਹੈ ਨਾ, ਉਹਨਾਂ ਨੂੰ ਲੋਹੜੀ ਦੇ ਦਿਓ, ਦੀਵਾਲੀ ਦੇ ਦਿਓ, ਸਾਉਣ ਦੇ ਦਿਓ, ਇਹਨਾਂ ਨੂੰ ਖੋਏ ਕੱਢ ਕੇ ਦੇ ਦਿਓ, ਇਹਨਾਂ ਨੂੰ ਪਿੰਨੀਆਂ ਬਣਾ ਦਿਓ, ਇਹਨਾਂ ਦੇ ਸੂਟ। ਫਿਰ ਇਹਨਾਂ ਦੇ ਬੱਚੇ ਆ ਗਏ ਹੈ ਨਾ, ਬੱਚੇ ਕਹਿੰਦੇ ਮਾਮੂ ਜੀ ਮਾਮਾ ਜੀ ਅਸੀਂ ਤਾਂ ਆਹ ਸਮਾਨ ਲੈਣਾ, ਮਾਮਾ ਨੇ ਉਹ ਦਵਾ ਤਾ, ਨਾਨਾ ਆਹ ਲੈਣਾ, ਨਾਨੇ ਦਵਾ ਤਾ। ਫਿਰ ਜਵਾਕਾਂ ਦੇ ਕੱਪੜੇ ਹੋ ਗਏ। ਵੀ ਇੱਕ ਕੁੜੀ ਦੇ ਨਾਲ ਉਹਨਾਂ ਦਾ ਸਾਰਾ ਪਰਿਵਾਰ ਪਾਲਦੇ ਆ, ਪਰਿਵਾਰ ਮਤਲਬ ਉਹਦੇ ਬੱਚੇ।
ਫਿਰ ਕਈ ਕੁ ਪਰਿਵਾਰ ਤਾਂ ਇਹੋ ਜਿਹੇ ਜਿਹੜੇ ਚਲੋ ਆਪਣੇ ਜਵਾਈ ਨੂੰ ਵੀ ਛੇ ਮਹੀਨੇ ਤੋਂ ਕੱਪੜੇ ਬਣਾ ਕੇ ਦੇ ਦਿੰਦੇ ਆ। ਮੈਨੂੰ ਲੱਗਦਾ ਉੱਥੇ ਹੱਕ ਨਹੀਂ ਹੁੰਦਾ ਜਵਾਈ ਦਾ, ਕਿਉਂਕਿ ਜਿੱਥੇ ਉਹ ਕੰਮ ਕਰੇ ਹੈ ਨਾ, ਉੱਥੋਂ ਹੀ ਮਤਲਬ ਉੱਥੋਂ ਹੀ ਲਵੇ, ਵੀ ਕਿਉਂ ਲਵੇ। ਚੱਲ ਧੀ ਦਾ ਵੀ ਇੰਨਾ ਕੋਈ ਜ਼ਿਆਦਾ ਹੱਕ ਨਹੀਂ ਹੁੰਦਾ ਵੀ ਹਰ ਵਾਰੀ ਸੂਟ ਲੈਣਾ। ਮੈਂ ਨਹੀਂ ਮੰਨਦੀ ਵੀ ਜਦੋਂ ਤੁਸੀਂ ਜਾਓ ਵੀ ਉਦੋਂ ਹੀ ਸੂਟ ਲੈ ਕੇ ਆਓ, ਕਿਉਂਕਿ ਉਹਨਾਂ ਨੇ ਤੁਹਾਨੂੰ ਵਿਆਹ ਕੇ ਤੋਰਿਆ, ਵਿਆਹ 'ਤੇ ਵੀ ਕਿੰਨਾ ਖਰਚਾ ਕਰਦੇ ਆ। ਫਿਰ ਹਰ ਇੱਕ ਚੀਜ਼ ਅੱਜ ਕੱਲ੍ਹ ਗੋਲਡ ਵਗੈਰਾ ਕਿੰਨਾ ਮਹਿੰਗਾ, ਜਿੰਨਾ ਜਿਹਦੇ 'ਚ ਪਹੁੰਚ ਹੁੰਦੀ ਆ ਹਰ ਕੋਈ ਉਨਾ ਦਿੰਦਾ ਹੈ ਨਾ, ਆਪਣੇ ਬਜਟ ਦੇ ਅਕੋਰਡਿੰਗ, ਆਪਣੀ ਲਿਮਿਟ ਦੇ ਅਕੋਰਡਿੰਗ। ਫਿਰ ਉਹ ਸਾਰੀ ਉਮਰ ਤੁਹਾਨੂੰ ਐ ਦੇਈ ਜਾਂਦੇ ਆ ਕੱਪੜੇ ਲੀੜੇ, ਪੈਸੇ ਹੈ ਨਾ, ਸਮਾਨ, ਚੰਗੇ ਤੋਂ ਚੰਗਾ ਸਮਾਨ। ਜੇ ਕੋਈ ਮਾੜਾ ਜਿਹਾ ਆ ਗਿਆ, ਕਈ ਕੁ ਕੁੜੀਆਂ ਤਾਂ ਇਹੋ ਜਿਹੀਆਂ ਹੁੰਦੀਆਂ, ਜੇ ਕੋਈ ਸਸਤਾ ਸਮਾਨ ਆ ਗਿਆ ਫਿਰ ਐਂ ਮੂੰਹ ਬਣਾ ਲੈਂਦੀਆਂ ਨੇ ਭੈਣਾਂ। ਸੌਰੀ ਭੈਣੋ, ਮੈਂ ਹਰ ਇੱਕ ਨੂੰ ਨਹੀਂ ਕਹਿੰਦੀ ਕਿ ਕਈਆਂ ਦੀ ਗੱਲ ਕਰਦੀ ਹਾਂ, ਕਿ ਉਹ ਕਹਿ ਦਿੰਦੀਆਂ ਵੀ ਸਾਨੂੰ ਤਾਂ ਸਾਡੇ ਤਾਂ ਸਹੁਰਿਆਂ 'ਚ ਬੇਇੱਜ਼ਤੀ ਹੋ ਗਈ। ਭਲਾਂ ਦੀ ਸਹੁਰੇ ਬੇਸ਼ੱਕ ਇੱਕ ਸੂਤੀ ਚੁੰਨੀ ਵੀ ਨਾ ਲੈ ਕੇ ਦਿੰਦੇ ਹੋਣ, ਪਰ ਵੀ ਪੇਕਿਆਂ 'ਚ ਪੇਕੇ ਮੇਰੇ ਚੰਗਾ ਹੀ ਸਮਾਨ ਲੈ ਕੇ ਆਉਣ, ਬੇਸ਼ੱਕ ਔਖੇ ਹੋ ਕੇ ਹੀ ਲੈ ਕੇ ਆਉਣ। ਅਤੇ ਐਸਾ ਨਾ ਕਰਿਆ ਕਰੋ ਭੈਣੋ, ਮੈਨੂੰ ਲੱਗਦਾ ਵੀ ਆਪਣੀ ਇਹ ਮਾੜੀ ਗੱਲ ਆ ਕਿ ਉਹਨਾਂ ਦੇ ਵੀ ਪਰਿਵਾਰ ਆ, ਉਹਨਾਂ ਦੇ ਵੀ ਬੱਚੇ ਹੁੰਦੇ, ਉਹਨਾਂ ਦੇ ਵੀ ਢਿੱਡ ਲੱਗਿਆ ਹੁੰਦਾ। ਕਈ ਕੁ ਕਈ ਕੁ ਕੰਡੀਸ਼ਨਾਂ 'ਤੇ ਇਹੋ ਜਿਹੀਆਂ ਆ ਜਾਂਦੀਆਂ ਜਿੱਥੇ ਉਹ ਆਪਣੇ ਸ਼ੌਂਕ ਮਾਰ ਕੇ ਅਤੇ ਇੱਕ ਵੀ ਮਤਲਬ ਕੁੜੀ ਦੇ ਸ਼ੌਂਕ ਪੂਰੇ ਕਰਦੇ ਆ ਤਾਂ ਕਿ ਸਾਨੂੰ ਮਾੜਾ ਨਾ ਕਹਿ ਦੇਣ ਜਾਂ ਸਾਡਾ ਰਿਸ਼ਤਾ ਨਾ ਟੁੱਟ ਜੇ। ਫਿਰ ਤੁਸੀਂ ਜਾਂਦੇ ਹੋ ਆਪਣੇ ਹਸਬੈਂਡ ਨਾਲ ਹੈ ਨਾ, ਫਿਰ ਤੁਹਾਡੇ ਘਰ ਵਾਲੇ ਲਈ ਵੀ ਕਿੰਨਾ ਕੁਛ ਬਣਦਾ ਹੈ ਨਾ, ਕਿੰਨੀ ਰੋਟੀ ਪਾਣੀ, ਕਿੰਨਾ ਉਦੋਂ ਖਰਚਾ ਕਰ ਦਿੰਦੇ ਆ। ਫਿਰ ਇੰਨੀ ਦੇਰ ਦੇਰ ਕਰਦੇ ਕਰਦੇ ਤੁਹਾਡੇ ਬੱਚੇ ਵੱਡੇ। ਫਿਰ ਇੱਕ ਰਿਵਾਜ਼ ਆਪਣੇ ਪੰਜਾਬੀਆਂ ਦੇ ਹੋਰ ਆ, ਸਾਡੇ ਵੱਲ ਤਾਂ ਹੈਗਾ ਜੀ, ਕਈ ਜਗ੍ਹਾ ਨਹੀਂ ਵੀ ਹੋਣਾ। ਅੱਠ ਸਾਲ ਦਾ ਜਾਂ ਗਿਆਰਾਂ ਸਾਲ ਦਾ ਦੋਹਤਾ ਹੋ ਗਿਆ, ਫਿਰ ਉਹਨੂੰ ਪੱਗ ਦੇਣ ਆ ਜਾਓ। ਫਿਰ ਅਗਲੀਆਂ ਕੀ ਕਰਦੀਆਂ ਨੇ ਵੀ ਚੱਲ ਕੋਈ ਨਹੀਂ, ਪਾਠ ਰੱਖ ਲੈਂਦੀਆਂ ਜਾਂ ਅਖੰਡ ਪਾਠ ਰੱਖ ਲੈਂਦੀਆਂ, ਵੀ ਛਠੀ ਕਰਦੇ ਆ, ਛਠੀ ਕਰਦੇ ਆ। ਫਿਰ ਵਿਚਾਰੇ ਨਾਨਕੇ ਆਉਂਦੇ ਆ, ਫਿਰ ਕੁਛ ਨਾ ਕੁਛ ਪਾ ਕੇ ਜਾਂਦੇ ਆ, ਕੋਈ ਛਾਪ ਛੱਲੀ ਜਾਂ ਕੋਈ ਚੈਨ, ਜਿੰਨੀ ਚੀਜ਼ ਪਹੁੰਚ ਹੁੰਦੀ ਜਿਵੇਂ ਵੀ ਹੈ ਨਾ, ਆਪਣੇ ਮਤਲਬ ਆਪਣੇ ਬਜਟ ਅਕੋਰਡਿੰਗ। ਫਿਰ ਉਹ ਵਿਚਾਰੇ ਉਹ ਛਾਪ ਛੱਲਾ ਪਾ ਕੇ ਜਾਂਦੇ ਆ। ਇੰਨੀ ਦੇਰ ਨੂੰ ਐਂ ਕਰਦੇ ਕਰਦੇ ਵੀ ਚਲੋ ਬੱਚੇ ਵੱਡੇ ਹੋ ਜਾਂਦੇ ਆ ਅਤੇ ਫਿਰ ਵਿਚਾਰੇ ਫਿਰ ਵਿਆਹ ਰੱਖ ਲੈਂਦੀਆਂ ਬੱਚਿਆਂ ਦਾ। ਫਿਰ ਉਹ ਵਿਆਹ 'ਤੇ ਨਾਨਕ ਛੱਕਾ ਭਰ ਕੇ ਜਾਂਦੇ ਆ ਨਾ, ਉੱਥੇ ਵੀ ਲੱਖ ਦਾ ਮੈਨੂੰ ਲੱਗਦਾ ਅੱਜ ਦੀ ਘੜੀ 'ਚ ਲੱਖ ਰੁਪਈਆ ਆਮ ਗੱਲ ਹੀ ਹੋਈ ਹੋਈ ਆ। ਫਿਰ ਕੋਈ ਲੱਖ ਦੇ ਗਿਆ, ਕੋਈ ਪੰਜਾਹ ਹਜ਼ਾਰ, ਕੋਈ ਵੀਹ ਹਜ਼ਾਰ, ਕੋਈ ਦੋ ਲੱਖ ਹੈ ਨਾ। ਫਿਰ ਉਹ ਉੱਥੇ ਨਾਨਕ ਛੱਕ ਦੇ ਕੇ ਜਾਂਦੇ ਆ। ਜੇ ਦੇ ਕੇ ਨਹੀਂ ਜਾਂਦੇ ਕਈ ਕੁ ਤਾਂ ਮਤਲਬ ਕਿਸੇ ਦੇ ਸਹੁਰਾ ਪਰਿਵਾਰ 'ਚ ਤਾਂ ਵੀ ਨਹੀਂ ਕੋਈ ਕੁਛ ਨਹੀਂ ਕਹਿੰਦਾ ਹੁੰਦਾ, ਜਿਵੇਂ ਹਸਬੈਂਡ ਹੀ ਮੇਨ ਹੁੰਦਾ। ਕਈ ਤਾਂ ਕੋਆਪਰੇਟਿਵ ਹੁੰਦੇ ਆ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਉਹ ਕਿਉਂ ਦੇ ਕੇ ਜਾਣ। ਅਤੇ ਕਈ ਕੁ ਤਾਂ ਫਿਰ ਵਿਚਾਰੀਆਂ ਨੂੰ ਇੰਨਾ ਕੁ ਪਰੇਸ਼ਾਨ ਕਰਦੇ ਆ ਵੀ ਹਾਂ ਤੇਰੇ ਪੇਕਿਆਂ ਨੇ ਕੀ ਦਿੱਤਾ। ਫਿਰ ਉਹ ਜਦੋਂ ਵਿਆਹ ਲੈ ਕੇ ਜਾਂਦੀਆਂ, ਫਿਰ ਉੱਥੇ ਉਦੋਂ ਇੰਨੇ ਕੱਪੜੇ ਦਿੰਦੇ ਆ, ਫਿਰ ਵਿਆਹ 'ਤੇ ਨਾਲ ਪੈਸਾ ਦੇ ਕੇ ਆਉਂਦੇ, ਨਾਲੇ ਇੰਨੇ ਕੱਪੜੇ ਲੈ ਕੇ ਆਉਂਦੇ ਆ। ਫਿਰ ਉਹ ਜਦੋਂ ਫੇਰ ਕਹਿ ਦਿੰਦੇ ਆ ਸਾਡੇ ਤਾਂ ਕਹਿੰਦੇ ਕੋਠੀ ਝਾੜ ਕਹਿ ਦਿੰਦੇ ਆ ਉਹਨੂੰ, ਜਿਹੜੇ ਬਾਅਦ 'ਚੋਂ ਵਿਆਹ ਤੋਂ ਬਾਅਦ ਲੱਡੂ ਲੈ ਕੇ ਵਗ ਜਾਂਦੇ ਨੇ ਥੋੜ੍ਹੇ ਜਿਹੇ, ਪੰਜ ਚਾਰ ਕਿੱਲੋ, ਦਸ ਕਿੱਲੋ, ਅਤੇ ਫਿਰ ਕਹਿ ਫਿਰ ਉੱਥੋਂ ਕੱਪੜੇ ਲਿਆਉਂਦੀਆਂ ਨੇ, ਫਿਰ ਪੈਸੇ ਲੈ ਕੇ ਆਉਂਦੀਆਂ, ਫਿਰ ਉਹ ਚੰਗਾ ਮੋਟਾ ਸ਼ਗਨ ਪਾ ਕੇ ਜਾਂਦੀਆਂ, ਹੈ ਨਾ। ਵੀ ਕਿੰਨਾ ਇੱਕ ਭਰਾ ਦਾ ਜਿਗਰਾ, ਮਤਲਬ ਫਿਰ ਵੀ ਉਹ ਐਂ ਨਹੀਂ ਕਹਿੰਦਾ, ਹੈ ਨਾ, ਵੀ ਮਤਲਬ ਇਹ ਗੱਲ ਅੱਜ ਤੱਕ ਸੁਣੀ ਨਹੀਂ, ਮੈਂ ਫੀਲ ਕਰਦੀ ਹੁੰਦੀ, ਫਿਰ ਵੀ ਉਹ ਐਂ ਨਹੀਂ ਕਹਿੰਦੇ ਵੀ ਵੀ ਫਿਰ ਵੀ ਉਹ ਆਪਣੇ ਆਪ ਨੂੰ ਇਹੀ ਸੋਚਦੇ ਵੀ ਅਸੀਂ ਕੁੜੀਆਂ ਕੁਛ ਨਹੀਂ ਲੈ ਕੇ ਗਈਆਂ, ਸਾਡੇ ਕੋਲ ਹੀ ਸਾਰਾ ਕੁਛ ਛੱਡ ਗਈਆਂ, ਪਰ ਆਪਾਂ ਉਹਨਾਂ ਤੋਂ ਸਾਰੀ ਉਮਰ ਲਈ ਪਰੇਸ਼ਾਨ ਕਰਦੇ ਹਾਂ। ਅਤੇ ਮੈਨੂੰ ਲੱਗਦਾ ਵੀ ਚਲੋ ਜਿਹਦੇ ਬਹੁਤ ਕੁਛ ਆ, ਵੀ ਬਹੁਤ ਜ਼ਿਆਦਾ ਹੀ ਤਕੜੇ ਆ, ਜਿਵੇਂ ਕਹਿ ਦਈਏ ਵੀ ਉਹਨਾਂ ਨੂੰ ਪੰਜ ਹਜ਼ਾਰ, ਮਤਲਬ ਦਸ ਹਜ਼ਾਰ ਨਾਲ ਵੀ ਕੋਈ ਫਰਕ ਨਹੀਂ ਪੈਂਦਾ, ਹੈ ਨਾ, ਇਹੋ ਜਿਹੇ ਪਰਿਵਾਰ ਆ ਜਿੱਥੇ ਮਾਂ ਪਿਓ ਇਹੋ ਜਿਹੇ ਆ। ਜੇ ਚਲੋ ਇਹੋ ਜਿਹਾ ਤਾਂ ਕੋਈ ਗੱਲ ਨਹੀਂ, ਪਰ ਜੇ ਤੁਹਾਡੇ ਮਤਲਬ ਮਾਂ ਪਿਓ ਸਟਰਗਲ ਕਰਕੇ ਅੱਗੇ ਆਏ ਆ, ਭੈਣ ਭਰਾ ਸਟਰਗਲ ਕਰਕੇ, ਉੱਥੇ ਆਪਣਾ ਫਰਜ਼ ਨਹੀਂ ਬਣਦਾ ਹੁੰਦਾ ਭੈਣੋ ਵੀ ਬੇਸ਼ੱਕ ਅੱਜ ਦੀ ਘੜੀ ਉਹ ਬਹੁਤ ਸੌਖੇ ਹੋ ਗਏ, ਹੈ ਨਾ, ਵੀ ਆਪਾਂ ਉਹਨਾਂ ਨੂੰ ਪਰੇਸ਼ਾਨ ਕਰਕੇ ਵੀ ਸਾਨੂੰ ਇੰਨਾ ਕੁਛ ਹੀ ਦੇ ਕੇ ਜਾਓ। ਮੈਂ ਬਹੁਤ ਵਾਰੀ ਐਂ ਕਹਿ ਦਿੰਦੀ ਹੁੰਦੀ ਵੀ ਕੋਈ ਗੱਲ ਨਹੀਂ, ਮਤਲਬ ਰਹਿਣ ਦਿਓ, ਸਰਦਾ, ਹੈ ਨਾ, ਅਤੇ ਵੀ ਕੋਈ ਗੱਲ ਨਹੀਂ, ਸਰੀ ਜਾਂਦਾ, ਰਹਿਣ ਦਿਓ। ਫਿਰ ਵੀ ਮੈਨੂੰ ਕਹਿ ਦਿੰਦੇ ਵੀ ਕੋਈ ਨਾ, ਵੀ ਇੰਨਾ ਕੁ ਤਾਂ ਚੱਲ ਮਾੜਾ ਮਤਲਬ ਹੱਕ ਆ, ਇੰਨਾ ਕੁ ਤਾਂ ਕਰ ਦਈਏ। ਅਤੇ ਮੈਂ ਦਿੰਦੀ ਹੁੰਦੀ ਵੀ ਨਹੀਂ ਸਰਦਾ, ਵੀ ਰਹਿਣ ਦਿਓ, ਧੀਆਂ ਨੂੰ ਸਾਰੀ ਉਮਰ ਹੀ ਦੇਣਾ ਤੁਸੀਂ, ਅਤੇ ਸਾਰੀ ਉਮਰ ਕਦੇ ਕੋਈ ਵਿਹਾਰ ਆ ਗਿਆ, ਕਦੇ ਕੁਛ ਆ ਗਿਆ, ਅਤੇ ਵੀ ਇੰਨਾ ਵੀ ਉਹ ਨਹੀਂ ਹੁੰਦਾ ਅਤੇ ਚੰਗਾ ਨਹੀਂ ਹੁੰਦਾ। ਅਤੇ ਜੇ ਆਪਾਂ ਨੂੰ ਮਾਂ ਪਿਓ ਦਿੰਦੇ ਆ ਤਾਂ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਵੀ ਉਹਨਾਂ ਦੀ ਉਹਨਾਂ ਨੂੰ ਦਈਏ, ਹੈ ਨਾ। ਅਤੇ ਜਿਵੇਂ ਹੁਣ ਤੁਸੀਂ ਜਾਂਦੇ ਹੋ, ਤੁਹਾਡੇ ਕੋਈ ਭਤੀਜੇ ਭਤੀਜੀਆਂ ਨੇ, ਉਹਨਾਂ ਨੂੰ ਕੁਛ ਲੈ ਕੇ ਜਾਓ, ਜਾਂ ਕੋਈ ਸੂਟ, ਕੱਪੜਾ, ਜਾਂ ਕੋਈ ਵੀ ਫੰਕਸ਼ਨ ਪ੍ਰੋਗਰਾਮ ਰੱਖਦਾ ਭਰਾ, ਹੈ ਨਾ, ਭੂਆ ਦਾ ਵੀ ਫਰਜ਼ ਬਣਦਾ। ਜੇ ਇੱਕ ਮਾਮੇ ਦਾ ਬਣਦਾ ਨਾ, ਮਾਮੇ ਦਾ ਫਰਜ਼ ਨਿਭਾ ਲਿਆ ਕਰੋ, ਪਰ ਭੂਆ ਦੇ ਫਰਜ਼ ਤੋਂ ਭੈਣੋ ਪਿੱਛੇ ਨਾ ਹਟਿਆ ਕਰੋ। ਅਤੇ ਕਹਿੰਦੇ ਇੱਕ ਜੇ ਆਪਾਂ ਨਾ ਵੀ ਆਪਾਂ ਆਪਣੀ ਲਿਮਟ ਕਦੇ ਵੀ ਕਰੋਸ ਨਾ ਕਰੀਏ, ਜੇ ਉਹਨਾਂ ਨੇ ਦੋ ਸੌ ਵਾਲਾ ਵੀ ਲੈ ਕੇ ਦੇ ਤਾ, ਆਪਾਂ ਉਹਦੇ 'ਚ ਵੀ ਖੁਸ਼ ਹਾਂ। ਆਪਾਂ ਕਦੇ ਵੀ ਕਿਸੇ ਵੀ ਚੀਜ਼ ਨੂੰ ਆਸ ਲੈ ਕੇ ਨਾ ਜਾਈਏ ਵੀ ਅਸੀਂ ਜਾਂਦੇ ਹਾਂ ਤਾਂ ਉੱਥੋਂ ਕੁਛ ਲੈ ਕੇ ਆਵਾਂਗੇ। ਅਤੇ ਮੈਨੂੰ ਲੱਗਦਾ ਜਿਹੜਾ ਤੁਹਾਡਾ ਭੈਣ ਭਰਾ ਦਾ ਰਿਸ਼ਤਾ, ਇਹ ਆਖਰੀ ਸਾਹ ਤੱਕ ਚੱਲਦਾ, ਆਖਰੀ ਸਾਹ ਤੱਕ ਨਿਭਦਾ। ਇਕੱਲੇ ਤੁਸੀਂ ਕੱਪੜਿਆਂ ਨਾਲ ਅਤੇ ਆਹ ਦੌਲਤ ਸ਼ੋਹਰਤ ਨਾਲ ਵੱਡੇ ਨਹੀਂ ਹੁੰਦੇ। ਜਦੋਂ ਕਹਿੰਦੇ ਭੈਣ ਭਰਾ ਦਾ ਦੁੱਖ ਦੇ ਸੁੱਖ ਦੇ ਫੋਨ ਆਉਂਦਾ ਜਾਂ ਪੁੱਛਦਾ, ਹੈ ਨਾ, ਅਤੇ ਉਦੋਂ ਤੁਹਾਨੂੰ ਵੀ ਜੋ ਮਤਲਬ ਅੰਦਰੋਂ ਦਿਲ ਨੂੰ ਜਿਹੜਾ ਸਕੂਨ ਮਿਲਦਾ, ਉਹ ਦਸ ਹਜ਼ਾਰ ਦਾ ਸੂਟ ਪਾ ਕੇ ਵੀ ਸਕੂਨ ਨਹੀਂ ਮਿਲਦਾ। ਅਤੇ ਕਹਿੰਦੇ ਜੇ ਆਪਾਂ ਅੜ ਕੇ ਲਵਾਂਗੇ, ਜਦੋਂ ਤੱਕ ਮਾਂ ਪਿਓ ਆ, ਹੈ ਨਾ, ਉਦੋਂ ਤੱਕ ਚੱਲ ਆਪਣੀਆਂ ਅੜੀਆਂ ਪੂਰੀਆਂ ਹੋ ਜਾਂਦੀਆਂ ਨੇ। ਫਿਰ ਇੱਕ ਭਰਾ ਨੂੰ ਵੀ ਲੱਗਦਾ ਵੀ ਇਹਨੇ ਮਤਲਬ ਇੰਨੇ ਟਾਈਮ 'ਚ ਮਤਲਬ ਮੈਥੋਂ ਮੇਰਾ ਇੰਨਾ ਕੁਛ ਲੈ ਲਿਆ, ਵੀ ਮੈਨੂੰ ਇੰਨਾ ਪਿੱਛੇ ਕਰਤਾ ਕਿ ਮੈਨੂੰ ਬਿਨਾਂ ਪੁੱਛੇ ਹੀ, ਮੈਨੂੰ ਦੱਸਿਆ ਵੀ ਨਹੀਂ, ਸਾਰਾ ਕੁਛ ਕੁੜੀ ਨੂੰ ਹੀ ਦਿੱਤਾ। ਅਤੇ ਫਿਰ ਭਰਾ ਦਾ ਕੀ ਹੈ ਤੁਹਾਡੇ ਨਾਲ ਫਰਕ ਪੈ ਜਾਂਦਾ। ਅਤੇ ਮੈਨੂੰ ਲੱਗਦਾ ਵੀ ਨਹੀਂ, ਐਵੇਂ ਨਹੀਂ ਕਰਨਾ ਚਾਹੀਦਾ ਆਪਾਂ ਨੂੰ। ਜਿੰਨਾ ਉਹਨਾਂ ਨੇ ਦੇ ਤਾ, ਕਹਿੰਦੇ ਹੁੰਦੇ ਨਾ ਪੇਕਿਆਂ ਦੀਆਂ ਤਾਂ ਪੇਕਿਆਂ ਦਾ ਤਾਂ ਦੋ ਸੌ ਵਾਲਾ ਵੀ ਸਿਉਣੇ ਦੀਆਂ ਤਾਰਾਂ ਹੁੰਦੀਆਂ, ਕਿਹੋ ਜਿਹਾ ਵੀ ਹੁੰਦਾ ਉਹਨੂੰ ਸੱਤ ਵਚਨ ਕਰਕੇ ਮੰਨ ਲੈਣਾ ਚਾਹੀਦਾ। ਅਤੇ ਜੇ ਕੋਈ ਚੀਜ਼ ਲਿਆ ਕੇ ਵੀ ਦੇਵੇ ਤਾਂ ਉਹਨੂੰ ਖੁਸ਼ੀ ਖੁਸ਼ੀ ਸਿਰੇ ਮੱਥੇ ਲੈ ਲੈਣੀ ਚਾਹੀਦੀ ਹੈ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਆਪਾਂ ਨੂੰ ਨਹੀਂ ਐਂ ਨਹੀਂ ਕਰਨਾ ਚਾਹੀਦਾ, ਕਿਉਂਕਿ ਰਿਸ਼ਤੇ ਆ ਜਿਹੜੇ ਆਪਣੇ ਨਾਲ ਸਾਰੀ ਉਮਰ ਨਾਲ ਨਿਭਣ ਵਾਲੇ ਹੁੰਦੇ ਆ। ਅਤੇ ਇਕੱਲੇ ਸੂਟਾਂ ਨਾਲ ਅਤੇ ਇਕੱਲੇ ਆਪਾਂ ਇਹਨਾਂ ਪੈਸਿਆਂ ਨਾਲ ਵੱਡੇ ਨਹੀਂ ਹੁੰਦੇ। ਅਤੇ ਜਿਹੜੀ ਆਪਾਂ ਚੋਰੀਓਂ ਚੀਜ਼ ਲੈਂਦੇ ਹਾਂ ਅਤੇ ਉਹ ਮੈਨੂੰ ਲੱਗਦਾ ਵੀ ਨਹੀਂ ਵੀ ਆਪਾਂ ਨੂੰ ਫਲਦੀ ਹੋਊਗੀ।
ਕਿ ਆਪਣੇ ਮਤਲਬ ਆਪਣੇ 'ਤੇ ਜਾਂ ਆਪਣੇ ਬੱਚਿਆਂ 'ਤੇ ਨਿਕਲ ਜਾਂਦੀ ਹੈ। ਇਸ ਕਰਕੇ ਵੀ ਆਪਾਂ ਨੂੰ ਇੱਕ ਭਰਾ ਭਰਜਾਈ ਦਾ ਦਿਲ ਨਾ ਦੁਖਾਉਂਦੇ ਹੋਏ, ਜੇ ਕੋਈ ਆਪਾਂ ਨੂੰ ਪੰਜ ਸੌ ਵਾਲੀ ਚੀਜ਼ ਵੀ ਲੈ ਕੇ ਦਿੰਦਾ ਤਾਂ ਤੁਸੀਂ ਤੁਹਾਡੇ ਘਰ ਦੇ ਵਿੱਚ ਤੁਹਾਡੇ ਭਰਾ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਇੱਕ ਪੰਜ ਸੌ ਵਾਲੀ ਚੀਜ਼ ਮੇਰੀ ਭੈਣ ਨੂੰ ਦਿੱਤੀ ਗਈ ਆ। ਇਹ ਨਾ ਹੋਵੇ ਵੀ ਤੁਸੀਂ ਬਾਹਰੋਂ ਬਾਹਰ ਹੀ ਲੈ ਲਿਆ ਅਤੇ ਤੁਹਾਡੇ ਭਰਾ ਨੂੰ ਪਤਾ ਨਾ ਹੋਵੇ। ਮੇਰਾ ਮੰਨਣਾ ਤਾਂ ਇਹੀ ਆ, ਕਿਉਂਕਿ ਭਰਾ ਕਦੇ ਵੀ ਕਹਿੰਦੇ ਮਿਲਦੇ ਨਹੀਂ ਅਤੇ ਰੱਬ ਭੈਣ ਭਰਾਵਾਂ ਦੀ ਵੱਡੀਆਂ ਉਮਰਾਂ ਕਰੇ। ਜਦੋਂ ਆਪਣੀ ਜ਼ਿੰਦਗੀ 'ਚੋਂ ਮਤਲਬ ਆਪਾਂ ਚਾਹੇ ਆਪਾਂ ਇੱਕ ਦੂਜੇ ਤੋਂ ਦੂਰ ਹੁੰਦੇ ਹਾਂ, ਚਾਹੇ ਵਿਆਹ ਕਹਿ ਲਓ ਜਾਂ ਕਈਆਂ ਦੇ ਹੈ ਨਾ ਵੀ ਕਈਆਂ ਕਈ ਉਂਝ ਦੂਰ ਹੋ ਜਾਂਦੇ ਆ, ਫਿਰ ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਰਿਸ਼ਤੇ ਕੀ ਚੀਜ਼ ਹੁੰਦੇ ਆ। ਇਸ ਕਰਕੇ ਰਿਸ਼ਤੇ ਤਾਂ ਇੱਕ ਇਹੋ ਜਿਹੀ ਚੀਜ਼ ਆ ਜਿਹੜੇ ਕਦੇ ਤੋੜੇ ਤੋਂ ਵੀ ਨਹੀਂ ਕੋਈ ਤੋੜ ਸਕਦਾ, ਅਤੇ ਇਹਨਾਂ ਨੂੰ ਸਾਂਭਣਾ ਆਪਣੇ ਹੱਥ ਵਿੱਚ ਆ, ਆਪਾਂ ਉਹਨਾਂ ਨੂੰ ਕਿਵੇਂ ਸਾਂਭ ਕੇ ਰੱਖਣਾ ਅਤੇ ਵੀ ਆਪਣੇ ਆਪ ਨੂੰ ਪਤਾ ਵੀ ਆਪਾਂ ਉਹਨਾਂ ਨੂੰ ਕਿਵੇਂ ਸਾਂਭ ਕੇ ਰੱਖਣਾ। ਅਤੇ ਮੈਂ ਇਹੀ ਕਹਿੰਦੀ ਹਾਂ ਵੀ ਇਹਨਾਂ ਰਿਸ਼ਤਿਆਂ ਨੂੰ ਜਿੰਨਾ ਹੋ ਸਕਦਾ ਉਨਾ ਸਾਂਭ ਕੇ ਰੱਖੋ ਪਲੀਜ਼, ਇਹਨਾਂ ਤੋਂ ਦੂਰ ਨਾ ਹੋ। ਇਹ ਇੱਕ ਇਹੋ ਜਿਹੇ ਰਿਸ਼ਤੇ ਆ ਜਿਹੜੇ ਆਪਾਂ ਨੂੰ ਕਿਤੇ ਵੀ ਨਹੀਂ ਲੱਭਦੇ, ਖੂਨ ਦੇ ਰਿਸ਼ਤੇ ਕਿਤੋਂ ਵੀ ਨਹੀਂ ਮਿਲਦੇ। ਬਾਕੀ ਸਭ ਕੁਛ ਤੁਸੀਂ ਕਮਾ ਲਓਗੇ, ਜੇ ਤੁਸੀਂ ਤੁਹਾਡੇ ਵਿੱਚ ਪਿਆਰ ਆ ਨਾ, ਤੁਸੀਂ ਸੱਚੇ ਸੁੱਚੇ ਹੋ ਨਾ, ਤੁਸੀਂ ਕੁਛ ਵੀ ਮਾੜਾ ਨਹੀਂ ਕਰਦੇ, ਤੁਸੀਂ ਉੱਥੇ ਜਾ ਕੇ ਕੋਈ ਬੁਰਾ ਨਹੀਂ ਸੋਚਦੇ, ਕੋਈ ਆਪਦੇ ਭਰਾ ਬਾਰੇ ਮਾੜਾ ਨਹੀਂ ਜਾਂ ਉਹਦੇ ਘਰ ਬਾਰੇ ਵੀ ਮੈਂ ਆਹ ਲੈ ਜਾ, ਆਹ ਲੈ ਜਾ, ਅਤੇ ਰੱਬ ਵੀ ਤੁਹਾਨੂੰ ਦਿੰਦਾ ਅਤੇ ਤੁਹਾਡੇ ਕਿਸੇ ਮੌਕੇ 'ਤੇ ਤੁਹਾਡੇ ਭਰਾ ਨੇ ਤੁਹਾਡੇ ਨਾਲ ਖੜ੍ਹ ਜਾਣਾ। ਅਤੇ ਪਰ ਜੇ ਆਪਾਂ ਚੋਰੀਓਂ ਲਿਆਵਾਂਗੇ, ਜਿੱਥੇ ਲੋੜ ਆ ਨਾ ਉੱਥੇ ਫਿਰ ਉਹਨੇ ਖੜ੍ਹਨਾ ਨਹੀਂ ਹੈਗਾ, ਅਤੇ ਮਾਂ ਪਿਓ ਆਪਣੇ ਸਦਾ ਨਹੀਂ ਬੈਠੇ ਹੁੰਦੇ। ਅਤੇ ਮੈਂ ਤਾਂ ਇਹੀ ਕਹਿੰਦੀ ਹਾਂ ਬਸ ਵੀ ਆਪਾਂ ਨੂੰ ਮੈਂ ਇੱਕ ਭਰਾ ਕਹਿੰਦੇ ਫੋਨ ਕਰਕੇ ਐਂ ਪੁੱਛ ਲਏ ਵੀ ਤੂੰ ਭੈਣੇ ਠੀਕ ਆ ਜਾਂ ਕਿਵੇਂ ਆ ਭੈਣੇ, ਜਾਂ ਭੈਣੇ ਰੋਟੀ ਖਾ ਲਈ, ਅਤੇ ਇੰਨਾ ਹੀ ਬਹੁਤ ਹੁੰਦਾ। ਬੇਸ਼ੱਕ ਮਹੀਨੇ ਦੇ ਵਿੱਚ ਇੱਕ ਵਾਰੀ ਪੁੱਛ ਲਏ, ਬੇਸ਼ੱਕ ਦਸ ਦਿਨਾਂ ਦੇ ਵਿੱਚ ਦੀ ਇੱਕ ਵਾਰੀ ਪੁੱਛ ਲਏ। ਇਹ ਤਾਂ ਸੂਟਾਂ ਤੋਂ ਵੀ ਬਹੁਤ ਜ਼ਿਆਦਾ ਹੋ ਜਾਂਦਾ। ਆਸ ਰੱਖੋ ਭੈਣੇ ਆਪਦੇ ਘਰ ਦੀ, ਆਪਦੇ ਘਰ ਵਾਲੇ ਤੋਂ, ਆਪਣੇ ਆਪ ਤੋਂ। ਅਤੇ ਆਪਾਂ ਪੇਕਿਆਂ ਦੇ ਘਰੋਂ ਬਹੁਤ ਕੁਛ ਲੈ ਕੇ ਆ ਗਈਆਂ ਹੁੰਦੀਆਂ, ਆਪਾਂ ਉਹ ਘਰ ਛੱਡ ਦਿੱਤਾ ਹੁੰਦਾ, ਅਤੇ ਉੱਥੇ ਸਿਰਫ ਖੁਸ਼ੀਆਂ ਹੀ ਮੰਗਿਆ ਕਰੋ ਵੀ ਹੱਸਦੇ ਵੱਸਦੇ ਰਹਿਣ ਉਹ, ਠੰਡੀਆਂ ਹਵਾਵਾਂ ਹੋਣ ਸਾਨੂੰ, ਹੈ ਨਾ, ਕੋਈ ਦੁੱਖ ਤਕਲੀਫ ਨਾ ਆਵੇ ਅਤੇ ਸਾਡਾ ਪਿਆਰ ਆ ਜਿਹੜਾ ਹਮੇਸ਼ਾ ਬਣਿਆ ਰਹੇ। ਪਤਾ ਨਹੀਂ ਕਿਉਂ ਗੱਲਾਂ ਕਰਕੇ ਮੈਂ ਇਮੋਸ਼ਨਲ ਹੋ ਗਈ, ਵੈਸੇ ਕੋਈ ਇਮੋਸ਼ਨਲ ਹੋਣ ਵਾਲੀ ਗੱਲ ਨਹੀਂ ਸੀਗੀ, ਅਤੇ ਪਤਾ ਨਹੀਂ ਮੈਂ ਜ਼ਿਆਦਾ ਇਮੋਸ਼ਨਲ ਆ ਥੋੜ੍ਹੀ ਜਿਹੀ, ਮੈਂ ਇਮੋਸ਼ਨਲ ਹੋ ਗਈ। ਵੈਸੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਸੀ ਇਮੋਸ਼ਨਲ ਹੋਣ ਵਾਲੀ, ਵੀ ਵੀ ਐਂ ਕੋਈ ਫੈਮਿਲੀ ਮੈਟਰ ਇੱਦਾਂ ਕੋਈ ਇਹ ਨਹੀਂ ਸੀਗਾ, ਬਟ ਮੈਂ ਇਮੋਸ਼ਨਲ ਹੋ ਜਾਂਦੀ ਹਾਂ। ਅਤੇ ਜਿਵੇਂ ਮੇਰਾ ਮੇਰੇ ਭਰਾ ਨਾਲ ਬਹੁਤ ਜ਼ਿਆਦਾ ਪਿਆਰ ਸ਼ੁਰੂ ਤੋਂ, ਪਹਿਲਾਂ ਵੀ ਨਿੱਕੇ ਹੁੰਦੇ ਬਹੁਤ ਲੜਦੇ ਸੀ, ਉਸ ਤੋਂ ਬਾਅਦ ਫਿਰ ਅਸੀਂ ਸਾਡਾ ਇੰਨਾ ਕੁ ਜ਼ਿਆਦਾ ਮੋਹ ਰਿਹਾ ਵਾ ਵੀ ਵੀ ਐਂ ਲੱਗਦਾ ਹੁੰਦਾ ਸੀ ਇੱਕ ਵੀ ਇੱਕ ਦੂਜੇ ਤੋਂ ਬਿਨਾਂ ਥੋੜ੍ਹਾ ਕੁ ਟਾਈਮ ਇੱਕ ਦੂਜਾ ਨਾ ਦੇਖਣਾ ਤਾਂ ਪੁੱਛਣਾ ਮੰਮੀ ਬਾਈ ਕਿੱਥੇ ਆ, ਜਾਂ ਉਹਨੇ ਪੁੱਛਣਾ ਵੀ ਇੱਕ ਮਤਲਬ ਹੈ ਨਹੀਂ ਆਪਣੀ ਕੁੜੀ ਕਿੱਧਰ ਗਈ। ਐਵੇਂ ਇਸ ਕਰਕੇ ਮੈਂ ਚਾਹੁੰਦੀ ਵੀ ਇਹ ਰਿਸ਼ਤੇ ਐਵੇਂ ਬਣੇ ਰਹਿਣ। ਜੇ ਇੱਕ ਮੌਕੇ ਭਰਾ ਕੁਛ ਕਹਿ ਦਿੰਦਾ ਤਾਂ ਭੈਣੇ ਆਪਣੇ 'ਚ ਬਹੁਤ ਆਪਾਂ ਮਤਲਬ ਆਪਣੇ 'ਚ ਬਹੁਤ ਜਿਗਰਾ ਹੁੰਦਾ ਵੀ ਆਪਾਂ ਹਰ ਕਿਸੇ ਦੀ ਗੱਲ ਬਰਦਾਸ਼ਤ ਕਰ ਲੈਂਦੇ ਹਾਂ, ਅਤੇ ਭਰਾ ਦੀ ਵੀ ਕਰ ਲਿਆ ਕਰੋ। ਕਿਸੇ ਮੌਕੇ ਆਪਾਂ ਲੜ ਲਏ ਤਾਂ ਉਦੋਂ ਭਰਾਵਾਂ ਨੂੰ ਵੀ ਚਾਹੀਦਾ ਵੀ ਭੈਣਾਂ ਦੀ ਗੱਲ ਤੁਸੀਂ ਵੀ ਬਰਦਾਸ਼ਤ ਕਰ ਲਿਆ ਕਰੋ। ਰੱਖੜੀ 'ਤੇ ਕਿਸੇ ਭਰਾ ਦਾ ਸੁੰਨਾ ਟੁੱਟ ਨਾ ਰਹੇ ਅਤੇ ਕਿਸੇ ਭੈਣ ਦੇ ਕੋਲ ਹੱਥ ਵਿੱਚ ਰੱਖੜੀ ਹੋਵੇ ਤਾਂ ਉਹਦਾ ਭਰਾ ਤੋਂ ਦੂਰ ਨਾ ਹੋਵੇ। ਮੈਂ ਚਾਹੁੰਦੀ ਹਾਂ ਵੀ ਸਾਰੇ ਭੈਣ ਭਰਾ ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖਣ, ਮੋਹ ਦੀਆਂ ਤੰਦਾਂ ਕਦੇ ਵੀ ਨਾ ਤੋੜਨ।
ਪਤਾ ਨਹੀਂ ਕਿਉਂ ਮੇਰਾ ਦਿਲ ਕੀਤਾ ਤੁਹਾਡੇ ਨਾਲ ਇੰਨੀਆਂ ਸਾਰੀਆਂ ਗੱਲਾਂ ਕਰਨ ਨੂੰ। ਤੇ ਚਲੋ ਜੀ, ਆਪਾਂ ਇਮੋਸ਼ਨਲ ਟੌਪਿਕ ਤੋਂ ਸਾਈਡ ਤੇ ਹੁੰਦੇ ਹਾਂ। ਤੇ ਹੁਣ ਤੁਸੀਂ ਮੈਨੂੰ ਪਲੀਜ਼ ਭੈਣੋ ਇਸ ਸੂਟ ਬਾਰੇ ਐਡਵਾਈਸ ਜ਼ਰੂਰ ਦੇਣੀ। ਅਗਰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਮੇਰੇ ਚੈਨਲ ਤੇ ਇਕੱਲਾ ਵਿਊ ਦੇ ਕੇ ਨਾ ਜਾਇਓ। ਬਹੁਤ ਜਲਦੀ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰੂੰਗੀ, ਕੌਣ ਕੌਣ ਫੈਮਿਲੀ 'ਚ ਆ, ਕੀ ਕੁਛ ਆ, ਹਨਾ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹੱਥ ਜੋੜ ਕੇ ਰਿਕੁਐਸਟ ਆ, ਮੈਨੂੰ ਤੁਹਾਡੀ ਸਪੋਰਟ ਦੀ ਲੋੜ ਆ। ਤੁਹਾਡੀ ਤੁਹਾਡੀ ਸਪੋਰਟ ਨਾਲ ਹੀ ਮੈਂ ਬਹੁਤ ਅੱਗੇ ਤੱਕ ਜਾਣਾ। ਤੁਸੀਂ ਹਰ ਇੱਕ ਨੂੰ ਸਪੋਰਟ ਕੀਤੀ ਹੈ, ਪਲੀਜ਼ ਮੈਨੂੰ ਵੀ ਸਪੋਰਟ ਕਰ ਦਿਓ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਮੈਨੂੰ ਪਤਾ ਹੀ ਨਹੀਂ ਕਿੰਨਾ ਕੁ ਹੌਸਲਾ ਮਿਲ ਜਾਂਦਾ ਜਦੋਂ ਮੈਂ ਚੈੱਕ ਕਰਦੀ ਕਿ ਕਿੰਨੇ ਸਬਸਕ੍ਰਾਈਬਰ ਹੋ ਗਏ। ਤੇ ਅੱਜ ਹੋਰ ਕੱਲ੍ਹ ਹੋਰ, ਦਿਨ ਬਦਲਦੀ ਟਾਈਮ ਨਹੀਂ ਲੱਗਦਾ। ਮੇਰੇ ਸਬਸਕ੍ਰਾਈਬਰ ਵੀ ਇਸੇ ਤਰ੍ਹਾਂ ਹੀ ਵਧਣਗੇ, ਕਿਉਂਕਿ ਮੈਂ ਆਪਣੇ ਚੈਨਲ ਤੇ ਸਹੀ ਤੇ ਸੱਚਾ ਸਾਫ ਸੁਥਰਾ ਕੰਮ ਕਰ ਰਹੀ ਹਾਂ। ਤੇ ਪਲੀਜ਼ ਮੇਰੇ ਚੈਨਲ ਤੇ ਫਿਰ ਰਿਕੁਐਸਟ ਆ, ਵਿਊ ਦੇ ਕੇ ਨਾ ਜਾਇਓ। ਮੇਰੇ ਚੈਨਲ ਤੇ ਵੀਡੀਓ ਪੂਰੀ ਵਾਚ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਨਵੇਂ ਟੌਪਿਕ ਤੇ, ਨਵੇਂ ਵੀਡੀਓ, ਨਵੇਂ ਬਲੌਗ ਨਾਲ। ਤਦ ਤੱਕ ਲਈ ਪਿਆਰ ਭਰੀ Sat Shri Akal, ਖੁਸ਼ ਰਹੋ, ਬਾਏ।